ਸਵੇਰੇ ਸਵੇਰੇ ਮੀਂਹ ਪੈਣਾ ਸ਼ੁਰੂ ਹੋ ਗਿਆ ਜੀ ਅੱਜ ਤਾਂ। ਅੱਜ ਦਾ ਰੱਬ ਨੇ ਮੌਸਮ ਜਿਹਾ ਖਰਾਬ ਕਰ ਰੱਖਿਆ ਹੈਗਾ। ਤੇ ਕੱਲ੍ਹ ਸਾਰਾ ਦਿਨ ਬੱਦਲ ਛਾਏ ਹੋਏ ਸੀ, ਅੱਜ ਸਵੇਰੇ ਸਵੇਰੇ ਮੀਂਹ ਪੈਣਾ ਸ਼ੁਰੂ ਹੋ ਗਿਆ। ਝੜੀ ਲਾ ਲਈ ਜੀ ਰੱਬ ਨੇ ਤਾਂ। ਥੋੜ੍ਹੀ ਥੋੜ੍ਹੀ ਕਿਣਮਣ ਕਾਣੀ ਜਿਹੀ ਹੋਈ ਜਾਂਦੀ ਹੈਗੀ ਇੱਦਾਂ। ਤੇ ਮੱਝਾਂ ਆਪਣੀਆਂ ਬਾਹਰ ਹੀ ਬੈਠੀਆਂ ਨੇ। ਹੋਰ ਹੀ ਰੱਬ ਨੇ ਜੀ ਹੋਰ ਹੀ ਵੱਢ ਲਾਤਾ। ਟਾਈਮ 2 ਵੱਜ ਗਏ ਦੁਪਹਿਰ ਦੇ। ਸਵੇਰ ਗਈ ਜੀ ਬਸ, ਉਦੋਂ ਬਾਅਦ ਤਾਂ ਮੀਂਹ ਪੈਣੀ ਸ਼ੁਰੂ ਹੋ ਗਿਆ। ਕਹਿੰਦੀ ਗਈ ਆ ਮੀਂਹ ਨਾ ਪਾਉਣ ਲੱਗ ਜੇ ਰੱਬ ਕਿਤੇ, ਉਹੀ ਗੱਲ ਹੋ ਗਈ ਜੀ। ਮੀਂਹ ਪੈਣਾ ਸ਼ੁਰੂ ਹੋ ਗਿਆ। ਤੇ ਅੱਜ ਤਾਂ ਹਨੇਰੀ ਵਗੈਰਾ ਦੱਸਿਆ ਹੋਇਆ ਸੀ। ਤੇ ਪ੍ਰਮਾਤਮਾ ਸੁੱਖ ਰੱਖੇ ਜੀ, ਮੌਸਮ ਸਹੀ ਰਹੇ ਹੈ ਨਾ, ਹਵਾ ਹੁਵਾ ਤੋਂ ਠੀਕ ਰਹੇ। ਤੇ ਫਸਲਾਂ ਜੀ ਪੱਕੀਆਂ ਪਈਆਂ ਨੇ, ਬਸ ਹੁਣ ਬੱਲੀਆਂ ਕੱਢਣ ਲੱਗ ਗਈਆਂ, ਫਿਰ ਕਣਕ ਡਿੱਗਣ ਦਾ ਡਰ ਹੋ ਜਾਂਦਾ ਗਾ। ਆਪਣੀ ਬਰਕੈਨ ਵੀ ਫੁੱਟਣੀ ਸ਼ੁਰੂ ਹੋ ਗਈ। ਆਹ ਦੇਖੋ ਜੀ, ਥੋੜ੍ਹੀ ਥੋੜ੍ਹੀ ਕੁੰਬਲਾਂ ਜਿਹੀਆਂ ਫੁੱਟਣ ਲੱਗ ਗਏ ਸਾਰੇ ਪੇੜ ਪੌਦੇ। ਤੇ ਆਹ ਵਾਲਾ ਬੂਟਾ ਵੀ ਫੁੱਟਣਾ ਸ਼ੁਰੂ ਹੋ ਗਿਆ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਤਾਂ ਜੀ ਰੱਬ ਨੇ ਮੌਸਮ ਜਮਾਂ ਖਰਾਬ ਕਰਤਾ ਤੇ ਇੰਨੀਆਂ ਸੋਹਣੀਆਂ ਧੁੱਪਾਂ ਲਾ ਕੇ ਜੀ ਅੱਜ ਝੜੀ ਲਾ ਕੇ ਬਹਿ ਗਿਆ ਰੱਬ। ਪਤਾ ਨਹੀਂ ਰੱਬ ਨੂੰ ਕੀ ਹੋਇਆ ਜੀ। 2 ਦਿਨ ਧੁੱਪ ਲਾਉਂਦਾ ਗਾ, ਫਿਰ 2 ਦਿਨ ਮੌਸਮ ਬੱਦਲਾਂ ਵਾਲਾ ਕਰ ਲੈਂਦਾ ਹੈਗਾ। ਤੇ ਆਪਾਂ ਵਿਆਹ ਦੀਆਂ ਬਸ ਜੀ ਤਿਆਰੀਆਂ ਕਰ ਲਈਆਂ ਤੇ ਪ੍ਰੈਸ ਪ੍ਰੁੱਸ ਕਰ ਲਈ ਮੈਂ ਕੱਪੜਿਆਂ ਤੇ, ਸਵੇਰ ਦੀ ਲੱਗੀ ਹੋਈ ਹਾਂ ਜੀ, ਪ੍ਰੈਸ ਕਰੀ ਜਾਂਦੀ ਸੀ। 2 ਘੰਟਿਆਂ ਵਾਂਗੂ ਲੱਗ ਗਿਆ ਆਪਾਂ ਨੂੰ ਪ੍ਰੈਸ ਕਰਦਿਆਂ ਨੂੰ। ਤੇ ਬਾਕੀ ਜੀ ਸਾਰੇ ਕੰਮ ਧੰਦੇ ਕਰ ਲਏ ਸੀ, ਮੰਮੀ ਵੀ ਨਹੀਂ ਔਖਾ ਹੋਇਆ ਪਿਆ ਗਾ। ਤੇ ਚਲ ਐਂ ਸੀ ਕਿ ਮੰਮੀ ਉੱਪਰਲਾ ਕੰਮ ਸਾਰਾ ਕਰ ਲੈਂਦੇ ਨੇ, ਹੁਣ ਸਾਰਾ ਕੰਮ ਬਸ ਫਿਰ ਮੈਨੂੰ ਕਰਨਾ ਪੈਂਦਾ ਗਾ। ਤੇ ਟਾਈਮ ਵੀ ਹੁਣ ਜੀ 2 ਵੱਜ ਗਏ ਸੀ। ਤੇ ਹੁਣ ਮੈਂ ਥਰੈਡਿੰਗ ਕਰਵਾਉਣ ਜਾਂਦੀ ਸੀ, ਨਾਲੇ ਮੈਂ ਕਿਹਾ ਚਲੋ ਕੋਈ ਬਲੀਚ ਵਗੈਰਾ ਕਰਾ ਲਿਆਵਾਂਗੇ। ਤੇ ਪਾਰਲਰ 'ਚ ਜਾਂਦੀ ਸੀ, ਮੈਂ ਸੋਚਿਆ ਚਲੋ ਆਪਾਂ ਤੁਹਾਡੇ ਨਾਲ ਵੀਡੀਓ ਸ਼ੁਰੂ ਕਰ ਲੈਂਦੇ ਆਂਗੇ ਤੇ ਮੌਸਮ ਦਾ ਹਾਲ ਚਾਲ ਦੱਸ ਦਿੰਦੇ ਹਾਂ ਵੀ ਇੰਨੀਆਂ ਸੋਹਣੀਆਂ ਧੁੱਪਾਂ ਲਾ ਕੇ ਜੀ ਉਹੀ ਗੱਲ ਆ, ਆਪਾਂ ਨੂੰ ਤਾਂ ਡਰ ਸੀ ਵੀ ਰੱਬ ਕਿਤੇ ਬੱਦਲ ਨਾ ਪਾਉਣ ਲੱਗ ਜੇ, ਤਾਂ ਮੀਂਹ ਨਾ ਪਾਉਣ ਲੱਗ ਜੇ, ਉਹੀ ਗੱਲ ਕਰੀ ਜੀ ਰੱਬ ਨੇ। ਦੁਬਾਰੇ ਸੌਲ ਕਢਾ ਤੇ। ਹਾਂ, ਮੈਂ ਸੌਲ ਧਰਤਾ ਸੀ ਜੀ। ਤੇ ਕੋਟੀਆਂ ਵਗੈਰਾ ਦੁਬਾਰਾ ਦੁਬਾਰਾ ਸ਼ੁਰੂ ਕਰਤੀ ਰੱਬ ਨੇ ਤਾਂ ਮੌਸਮ। ਹੁਣ ਤਾਂ ਇਹ ਲੱਗਦਾ ਵੀ ਵਿਆਹ 'ਚ ਵੀ ਨਾਲ ਜਾਣੀਆਂ ਪੈਣਗੀਆਂ ਕੋਟੀਆਂ ਤੇ ਸੌਲ। ਤੇ ਦੁਬਾਰਾ ਸਾਰਾ ਮੌਸਮ ਉਹ ਹੋ ਗਿਆ। ਚਲ ਹਜੇ ਵੀ ਕੋਈ ਗੱਲ ਨਹੀਂ ਜੀ, ਝੜੀ ਦਾ ਤਾਂ ਕੋਈ ਡਰ ਨਹੀਂ ਹੈਗਾ ਹੈ ਨਾ, ਕਿਤੇ ਰੱਬ ਵੀ ਚਲ ਹਵਾ ਹੁਵਾ ਨਾ ਚਲਾਵੇ, ਫਿਰ ਔਖਾ। ਹੁਣ ਬੱਲੀਆਂ ਤੇ ਹੋਈ ਪਈ ਆ ਕਣਕ ਆ ਜਿਹੜੀ, ਤੇ ਫਿਰ ਔਖਾ ਹੋ ਜਾਂਦਾ ਹੈਗਾ। ਤੇ ਬਾਕੀ ਜੀ ਆਪਣਾ ਗੁਰਸ਼ਰਨ ਸਕੂਲੇ ਗਿਆ ਹੋਇਆ, ਬਸ ਗੁਰਸ਼ਰਨ ਵੀ ਆਉਣ ਵਾਲਾ ਗਾ, 2 ਵੱਜ ਗਏ। ਮੈਂ ਦੇਖਦੀ ਹਾਂ, ਮੈਨੂੰ ਘੰਟਾ ਕੁ ਲੱਗ ਜੂਗਾ ਪਾਰਲਰ 'ਚ। ਤੇ ਆਪਾਂ ਚੱਲ ਜਾ ਆਉਂਦੇ, ਥਰੈਡਿੰਗ ਵਗੈਰਾ ਕਰਾ ਲਿਆਉਂਦੇ ਆਂਗੇ। ਬਹੁਤ ਟਾਈਮ ਹੋ ਗਿਆ ਜੀ, ਮੈਂ ਤਾਂ ਥਰੈਡਿੰਗ ਵੀ ਨਹੀਂ ਕਰਵਾਈ ਹੈਗੀ ਹੁਣ ਤਾਂ। ਤੇ ਮੈਂ ਕਿਹਾ ਚੱਲ ਚਾਹ ਧਰੀ ਹੋਈ ਹੈਗੀ, ਚਾਹ ਕਰਕੇ ਹੀ ਚਲੇ ਜਾਂਦੇ ਆਂਗੇ। ਤੇ ਮੈਂ ਮਿੱਠਾ ਵਗੈਰਾ ਪਾ ਲਾਂ ਚਾਹ 'ਚ। ਆਪਾਂ ਗੁੜ ਹੀ ਪਾਉਣੇ ਹੁੰਦੇ ਆ ਚਾਹ 'ਚ ਜੀ। ਗੁੜ ਦੀ ਚਾਹ ਬਹੁਤ ਸਵਾਦ ਬਣਦੀ ਹੈਗੀ। ਇਹ ਜੀ ਆਪਾਂ ਚਾਹ 'ਚ ਪਾਵਾਂਗੇ ਗੁੜ, ਆਪਾਂ ਬਣਾਵਾਂਗੇ ਗੁੜ ਵਾਲੀ ਚਾਹ। ਤੇ ਨਾਲ ਆਪਾਂ ਥੋੜ੍ਹੀ ਜਿਹੀ ਖੰਡ ਪਾ ਲੈਂਦੇ ਹੁੰਦੇ ਹਾਂ ਜੇਕਰ ਮਿੱਠਾ ਘੱਟ ਹੋਵੇ। ਚਾਹ ਜੀ ਆਪਾਂ ਹੁਣ ਗੈਸ 'ਤੇ ਧਰ ਲੈਂਦੇ ਹੁੰਦੇ ਹੈਗੇ। ਤੇ ਫਿਰ ਉੱਧਰ ਉਹ ਲਾਈਟ ਵਾਲਾ ਚੁੱਲ੍ਹਾ ਬਾਹਲੀਆਂ ਜੁੰਟਾਂ ਕੱਢਦਾ ਗਾ। ਮੈਂ ਮਿੱਠਾ ਪਾ ਦਾਂਗੀ, ਫਿਰ ਮਿਲਦੇ ਹਾਂ। ਲਓ ਜੀ, ਚਾਹ 'ਚ ਆਪਾਂ ਮਿੱਠਾ ਪਾਤਾ। ਹੁਣ ਚਾਹ ਪਾਣੀ ਆਪਣਾ ਪਾਣੀ ਆਪਣੇ ਰਿੱਝਣ ਲੱਗ ਗਿਆ ਪਹਿਲਾਂ, ਹੁਣ ਗੁੜ ਰਹਿ ਜਾਊਗਾ। ਸਲੋ ਕਰ ਦੇਣਾ ਥੋੜ੍ਹਾ ਜਿਹਾ, ਸਲੋ ਤੇ ਰਿੱਝ ਜਾਊਗਾ। ਆਹ ਦੇਖੋ, ਤੁਹਾਨੂੰ ਮੌਸਮ ਦਾ ਹਾਲ ਦਿਖਾਈਏ ਕਿਹੋ ਜਿਹਾ ਹੋਇਆ ਪਿਆ ਗਾ। ਲਓ ਜੀ, ਆਹ ਸਾਰਾ ਦੀਦੀ ਕੋਲੇ ਸਾਰਾ ਸਮਾਨ ਹੈਗਾ ਤੇ ਜਵੈਲਰੀ ਵਗੈਰਾ ਸਾਰਾ।
ਇਹਦੇ ਵਿੱਚੋਂ ਕੱਢਿਆ ਪਿਆ।
ਆਹ ਚੂੜੀਆਂ ਵਾਲੀਆਂ ਨੇ। ਇੱਕ ਹੋਰ ਨਹੀਂ ਹੁੰਦੀਆਂ ਸੁਮਨ, ਉਹ ਜਿਹੜਾ ਨਟ ਜੇ ਨਾਲ ਕਸੀਆਂ ਜਾਂਦੀਆਂ ਹੁੰਦੀਆਂ ਨੇ ਐਂ।
ਆਹ ਸੈੱਟ ਦਿਖਾ ਦਿਓ। ਆਹ ਸੈੱਟ
ਕਿੰਨੇ ਕਿੰਨੇ ਸੋਹਣੇ ਨੇ ਨਾ।
ਐਡਵਰਟਾਈਜ਼ ਕਰੀਏ।
ਪ੍ਰਾਈਸ ਦੱਸੀ ਸੁਮਨ ਇਹਦਾ, ਕਿੰਨਾ ਕੀ ਰੇਟ ਇਹਨਾਂ ਦਾ ਸਾਰਿਆਂ ਦਾ?
ਆਹ ਟਿੱਕੇ ਆ। 400 ਦਾ ਸੈੱਟ ਆ, 300 ਦਾ, ਤੇ ਆਹ 450 ਦਾ, ਆਹ ਵੀ 450 ਦਾ, ਆਹ ਵੀ 450 ਦਾ, 300 ਦਾ, 250 ਦਾ, ਆਹ ਵੀ 250 ਦਾ, 250 ਦਾ, 150 ਦਾ, ਆਹ 150 ਦੇ ਆ, ਆਹ 450 ਦਾ।
ਬਹੁਤ ਸੋਹਣੇ ਸੈੱਟ ਨੇ।
ਬਾਕੀ ਵਿੱਚ ਪਏ ਨੇ, ਅਲੱਗ-ਅਲੱਗ ਪ੍ਰਾਈਸ ਨੇ।
ਆ ਸਾਰੇ ਵਿੱਚ ਵੀ ਪਏ ਨੇ, ਇਹਦੇ ਨੀਚੇ ਹੋਰ ਵੀ ਬਹੁਤ ਜ਼ਿਆਦਾ ਡਿਜ਼ਾਈਨ ਨੇ।
200 ਦਾ, ਆਹ 150 ਦੇ ਝੁਮਕੇ।
ਆ ਵੀ 150 ਦਾ। ਆਹ ਲਓ 200 ਦਾ। ਵਿੱਚ ਉਹਨਾਂ ਦੇ ਲਿਫਾਫੇ ਜਿਹੇ ਹੁੰਦੇ ਨੇ।
ਉਹ ਦੇ ਪਰੇ ਪਏ ਹਰਾ ਜੀ, ਹਰਾ ਜੀ।
ਉਹ ਆ ਗਿਆ ਫੋਨ ਵੀ। ਆ ਮੇਰਾ ਫੋਨ ਚੱਕੀ। ਲਓ ਜੀ, ਆਹ ਵਾਲੇ ਸੈੱਟ ਨੇ ਦੀਦੀ ਕੋਲੇ, ਤੇ ਤੁਸੀਂ ਉਹੋ ਜਿਹਾ ਮਰਜ਼ੀ ਸੈੱਟ ਲੈਣਾਗਾ।
ਆਹ ਲਓ 300 ਦਾ, ਆਹ 450 ਦਾ, 300-300 ਦੇ, 1000 ਦਾ।
ਲਓ ਜੀ, ਤੁਸੀਂ ਆ ਸਕਦੇ ਹੋ ਆ ਦੀਦੀ ਕੋਲ ਇੱਥੇ ਵੀ, ਕੋਈ ਵੀ ਮੇਕਅਪ ਦਾ ਉਹ ਕਰਵਾਉਣਾ ਤੁਸੀਂ, ਤੇ ਸਾਰਾ ਦੀਦੀ ਕਰਦੇ ਨੇ ਪਾਰਲਰ ਦਾ। ਤੇ ਬਾਕੀ ਇਹਨਾਂ ਕੋਲ ਸਾਰੇ ਆ ਸੈੱਟ ਵਗੈਰਾ ਵੀ ਤੁਸੀਂ ਇੱਥੋਂ ਹੀ ਲੈ ਸਕਦੇ ਹੋਗੇ।
ਕਿਵੇਂ?
ਪਾਰਲਰ ਤੋਂ ਜੀ ਆਪਾਂ ਆ ਗਏ ਸੀ, ਆ ਕੇ ਬਸ ਹੁਣ ਤਾਂ ਮੀਂਹ ਵੀ ਹਟ ਗਿਆ, ਉਦੋਂ ਜ਼ਰੂਰ ਪਈ ਗਿਆ ਕਣੀਆਂ ਜੀਆਂ, ਝੜੀ ਜੀ ਵਾਂਗੂ ਲਾਈ ਰੱਖਿਆ ਗਾ ਰੱਬ ਨੇ। ਤੇ ਹੁਣ ਮੌਸਮ ਵਧੀਆ ਸਾਫ਼ ਹੋ ਗਿਆ। ਤੇ ਹੁਣ ਆਪਾਂ ਕਰਦੇ ਹਾਂ ਸਬਜ਼ੀ ਦੀ ਤਿਆਰੀ। ਤੇ ਗੋਭੀ ਦਾ ਜੀ ਹੁਣ ਆਪਣੀ ਨਿਸਰ ਜੇ ਗਈ ਗੋਭੀ ਦਾ, ਇੱਕ ਜੇ ਇਕੱਠੇ ਜੇ ਫੁੱਲ ਸਾਰੇ ਆ ਗਏ, ਬਸ ਉਹ ਇਕੱਠੇ ਜੀ ਖਰਾਬ ਹੋ ਗਏ ਵਿੱਚੋਂ। ਤੇ ਗਾਜਰਾਂ ਪੱਟ ਕੇ ਲਿਆਏ ਆ ਜੀ ਆਪਾਂ, ਹੁਣ ਗਾਜਰਾਂ ਦੀ ਸਬਜ਼ੀ ਬਣਾਉਣੇ ਆਗੇ। ਤੇ ਲਿਆਤੀਆਂ ਨੇ, ਇਹ ਵੀ ਖਰਾਬ ਜਿਹੀਆਂ ਹੋਣ ਲੱਗ ਗਈਆਂ ਬਸ। ਖਰ ਵਿੱਚ ਤਾਂ ਵਧੀਆ ਪਈਆਂ ਨੇ, ਜਿਵੇਂ ਹੁਣ ਵਿੱਚ ਬਾਹਲਾ ਜਿਹੜੀਆਂ ਪਾਣੀ ਦੇ ਵਿੱਚ ਰਹਿੰਦੀਆਂ ਨੇ, ਉਹ ਥੋੜ੍ਹੇ ਥੋੜ੍ਹੇ ਖਰਾਬ ਹੋਈ ਜਾਂਦੀਆਂ ਨੇ। ਤੇ ਮੌਸਮ ਮੀਂਹ ਹਟ ਚੁੱਕਿਆ ਗਾ ਤੇ ਹੁਣ ਤਾਂ ਸਾਫ਼ ਆ ਜੀ ਮੌਸਮ। ਵੈਸੇ ਬੱਦਲ ਤਾਂ ਕਰ ਰੱਖੇ ਨੇ ਰੱਬ ਨੇ। ਦੁਬਾਰਾ ਤੋਂ ਠੰਡ ਕਰਤੀ ਜੀ ਰੱਬ ਨੇ ਤਾਂ। ਹੁਣ ਤਾਂ ਮੈਂ ਟਾਈਮ ਨਾਲ ਹੀ ਕੋਟੀ ਪਾ ਲਈ, ਟਾਈਮ ਨਾਲ ਹੀ ਸੌਲ ਲੈ ਲਿਆ। ਤੇ ਟਾਈਮ ਵੀ 5 ਵਜੇ ਨੇ ਹੁਣ ਹਜੇ ਆਪਾਂ ਬਸ। ਤੇ ਬਾਕੀ ਜੀ ਤੁਸੀਂ ਵੀਡੀਓ ਨੂੰ ਫੁੱਲ ਜ਼ਰੂਰ ਦੇਖਿਆ ਕਰੋ। ਤੇ ਆਪਾਂ ਹੁਣ ਵੀਡੀਓ ਦਾ ਵੀ ਕਰਦੇ ਹਾਂ ਐਂਡ, ਤੇ ਮਿਲਾਂਗੇ ਨਿਊ ਜੇ ਵਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ।